ਸਭ ਤੋਂ ਪਹਿਲਾਂ ਆ ਗਏ ਪਿਆਜ਼।
ਹਾਂਜੀ,
ਕਿਆ ਬਾਤ ਹੈ ਜੀ, ਪਿਆਜ਼ ਵੀ ਐਨ ਲੱਛੇਦਾਰ ਪਿਆਜ਼ ਕੱਟੇ ਹੋਏ ਗੋਲ ਗੋਲ ਵਧੀਆ ਤਰੀਕੇ ਵਾਲੇ। ਇਹ ਭਾਜੀ ਕੀ ਚੀਜ਼ ਆ ਗਈ?
ਇਹ ਮਿੰਟ ਸੌਸ ਆ ਸਰ,
ਇਹ ਆਪ ਤਿਆਰ ਕੀਤੀ ਹੋਈ ਹੈ ਜੀ,
ਆਪ ਹੀ ਮਿਲ ਕਰਦੇ ਆ ਸਰ, ਬਾਹਰੋਂ ਤਾਂ ਕੀ ਕਰਨਾ ਆ ਜੀ। ਘਿਓ ਆ ਪ੍ਰੋਪਰ, ਜਿਹੜੇ ਕਮੈਂਟ ਕਰਕੇ ਦੱਸਦੇ ਆ ਕਿ ਘਿਓ ਨਹੀਂ ਹੈਗਾ, ਜਾਂ ਤਾਂ ਤੁਸੀਂ ਪੰਜਾਬ 'ਚ ਨਹੀਂ ਰਹਿੰਦੇ ਜਾਂ ਤਾਂ ਫਿਰ ਕੰਮ ਢਿੱਲਾ ਹੀ ਆ।
ਜਿਹਦਾ ਨਾਮ ਹੈ ਦੇਸੀ ਘਿਓ ਵਾਲੀ ਚਾਂਪ। ਉਹ ਮੇਨ ਇੰਗਰੀਡੀਐਂਟ ਆ ਗਿਆ ਹੁਣ ਨਾ।
ਉਹੀ ਆ ਸਰ। ਹਾਂਜੀ,
ਓਏ ਹੋਏ ਹੋਏ, ਕਿਆ ਬਾਤ। ਤੁਸੀਂ ਸਕਿੱਲ ਚੈੱਕ ਕਰ ਸਕਦੇ ਹੋ ਵੀ ਪਤਾ ਲੱਗਦਾ ਵੀ ਹਾਂ ਵੀ ਚਾਰ ਸਾਲ ਦਾ ਐਕਸਪੀਰੀਅੰਸ ਹੈਗਾ ਤਾਂ ਹੀ ਖਚਾ ਖਚ ਚੱਲਦਾ ਹੈ ਜਿਹੜਾ। ਖੁਸ਼ਬੂ ਭਾਈ ਬਹੁਤ ਜ਼ਬਰਦਸਤ ਆ ਰਹੀ ਹੈ, ਆਪਾਂ ਕੈਮਰੇ ਦੱਸ ਨਹੀਂ ਸਕਦੇ ਵੀ ਕਿ ਇੰਨੀ ਜਿਹੜੀ ਜ਼ਬਰਦਸਤ ਵੀ ਕਹਿ ਲਓ ਖੁਸ਼ਬੂ ਜਿਹੜੀ ਹੈ ਮਸਾਲੇ ਦੀ, ਦੇਸੀ ਘਿਓ ਦੀ।
ਐਦਾਂ ਹੀ ਆ ਜੀ।
ਇਹ ਹੁਣ ਕਰੀਮ ਆ ਗਈ, ਉਹ ਕਰੀਮ ਵੀ ਰੱਜ ਰੱਜ ਕੇ ਆ ਰਹੀ ਵੀ ਇਹ ਨਹੀਂ ਕੰਜੂਸੀ ਕਿਸੇ ਗੱਲ ਹੋਣੀ।
ਇਹ ਏਦਾਂ ਹਲਕੀ ਹਲਕੀ ਜਿੱਦਾਂ ਪੱਕੀ ਜਾਊਗੀ ਨਾ, ਇਹਨੇ ਯੈਲੋ ਹੁੰਦੇ ਜਾਣਾ, ਵਾਈਟ ਤੋਂ ਯੈਲੋ ਹੋ ਜਾਊਗੀ।
ਹਾਂਜੀ, ਅੱਛਾ ਜੀ,
ਇਹ ਇਹੀ ਘਿਓ ਆ ਭਾਜੀ। ਇਹਦੀ ਕਰੀਮ ਨਾ ਪੱਕੀ ਹੋਈ ਆ, ਬਾਕੀ ਜਿਹੜੀ ਬੰਦੇ ਆ ਹੁਣ ਕਰੀਮ ਪਕਾਨੇ ਆ, ਪਕਾਣੀ ਨਹੀਂ ਉਹਨਾਂ ਨੇ, ਮੈਂ ਉਹਨੂੰ ਦਿਖਾਣੀ ਕਿ ਮੈਂ ਤੁਹਾਨੂੰ ਕਰੀਮ ਵਾਲੀ ਚਾਂਪ ਦੇ ਰਿਹਾ ਜੀ ਬਸ।
ਕਿਆ ਰੰਗਤ ਆਈ ਹੈ ਯਾਰ ਇਹਦੀ ਤੇ ਕਿਆ ਖੁਸ਼ਬੂ ਹੈ।
ਐਦਾਂ ਹੀ ਆ ਬਾਈ, ਖੁਸ਼ਬੂ ਨੇ ਚਾਰ ਚੰਨ ਲਾ ਦੇਣੇ ਇਹਦੇ।
ਕੋਈ ਨਹੀਂ, ਇਹਦਾ
ਕੋਈ ਨਹੀਂ ਭਾਜੀ।
ਉੱਪਰ ਆ ਗਈ ਮੇਥੀ। ਮੈਰੀਨੇਸ਼ਨ ਲਾਉਂਦੇ ਤੁਸੀਂ ਕਿਸ ਚੀਜ਼ ਦੀ ਮੈਰੀਨੇਸ਼ਨ ਲਾਉਂਦੇ ਹੋ? ਉਹ ਤੁਸੀਂ ਦੱਸ ਰਹੇ ਸੀ ਕੁਝ ਖਾਸ।
ਮੈਂ ਅਸੀਂ ਸਰ ਮਗਜ ਮਗਜ ਵਰਤਦੇ ਆ, ਖਰਬੂਜੇ ਦੇ ਬੀਜ ਵਰਤਦੇ ਤੇ ਕਾਜੂ ਵਰਤਦੇ ਆ।
ਹੂੰ,
ਹੁਣ ਬਾਕੀ ਜਿਹੜੀ ਜਨਤਾ ਵਰਤਦੀ ਆ, ਉਹ ਮੂੰਗਫਲੀ ਵੀ ਵਰਤਦੀ ਆ।
ਅੱਛਾ,
ਇਹ ਹਰ ਚੀਜ਼ ਦੀ ਦੋਨੋਂ ਸਾਈਡ ਹੁੰਦੀਆਂ ਨਾ, ਇੱਕ ਪ੍ਰੀਮੀਅਮ ਸਾਈਡ ਹੋ ਗਈ, ਇੱਕ ਚੀਪ ਸਾਈਡ ਹੋ ਗਈ, ਉਹ ਚੀਜ਼ ਆ।
ਹੂੰ ਹੂੰ ਹੂੰ
ਤੇ ਮੈਂ ਜਿਹੜੀ ਜਨਤਾ ਮੈਨੂੰ ਦੇਖਦੀ ਹੈ ਸ਼ੁਰੂ ਤੋਂ, ਮੈਨੇ ਮੇਰਾ ਚਾਰ ਸਾਲ ਹੋ ਗਏ ਕੰਮ ਕਰਦੇ ਨੂੰ, ਮੈਂ ਨਾਰਾ ਰੂਟ ਵਰਤੇ ਆਪਣੇ ਕੰਮ 'ਚ, ਡੁਪਲੀਕੇਸੀ ਮੈਂ ਵਰਤੀ ਨਹੀਂ ਅੱਜ ਤੱਕ। ਬਾਕੀ ਲਾਉਂਦੇ ਡਾਲਡਾ ਵੀ ਲੱਗ ਜਾਂਦਾ, ਕਿਉਂਕਿ ਦੋ ਘਿਓ ਦਾ ਦੋ ਕੰਮ ਆ, ਕ੍ਰਿਸਪੀਨੈਸ ਲਾਣੀ ਆ ਪਰ ਸੌਫਟ ਤਰੀਕੇ ਨਾਲ, ਠੀਕ ਹੈ।
ਹੂੰ ਠੀਕ ਹੈ ਠੀਕ ਹੈ।
ਉਹ ਡਾਲਡਾ ਵੀ ਕਰ ਦਿੰਦਾ, ਘਿਓ ਵੀ ਕਰ ਦਿੰਦਾ, ਪਰ ਘਿਓ ਦਾ ਜੇ ਤੁਸੀਂ ਚਿਊ ਕਰੋਗੇ ਉਹਦਾ ਅਲੱਗ ਹੀ ਫਲੇਵਰ ਆ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਬਟਰ ਵਾਲੀ ਚਾਂਪ ਤਾਂ ਬਹੁਤ ਖਾ ਲਈ, ਆਓ ਤੁਹਾਨੂੰ ਜੀ ਖੁਦ ਲੈ ਕੇ ਚੱਲਦੇ ਹਾਂ ਜਿੱਥੇ ਕਿ ਬਣਦੀਆਂ ਨੇ ਦੇਸੀ ਘਿਓ ਵਾਲੀ ਚਾਂਪ, ਜਿਹਦੀ ਯਾਨੀ ਕਹਿ ਲਓ ਵੀ ਜਿਹੜੀ ਪ੍ਰੈਪਰੇਸ਼ਨ ਆ ਉਹ ਸਾਰੀ ਦੇਸੀ ਘਿਓ 'ਚ ਕੀਤੀ ਜਾਂਦੀ ਹੈ। ਦੇਸੀ ਘਿਓ ਵਾਲਾ ਸਾਗ ਤਾਂ ਬਥੇਰਾ ਖਾਧਾ ਹੋਣਾ, ਦੇਸੀ ਘਿਓ ਦੇ ਨਾਲ ਜਿਹੜੀ ਮੱਕੀ ਦੀ ਰੋਟੀ ਖਾਂਦੇ ਉਹ ਬੜੀ ਖਾਧੀ ਹੋਣੀ ਆ। ਆਓ ਤੁਹਾਨੂੰ ਇਹ ਚਾਂਪ ਖਵਾਉਂਦੇ ਦੇਸੀ ਘਿਓ ਦੀ ਪ੍ਰੈਪਰੇਸ਼ਨ ਨਾਲ। ਆਓ ਚੱਲਦੇ ਹਾਂ, ਤਾਂ ਆਓ ਤੁਹਾਨੂੰ ਭਾਈ ਨਾਲ ਮਿਲਾਉਂਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਬਾਈ ਬਹੁਤ ਬਹੁਤ thank you, ਤੁਸੀਂ ਸਾਨੂੰ ਟਾਈਮ ਦਿੱਤਾ ਆਪਣਾ। ਤੇ ਭਾਈ ਆਪਾਂ ਸਿੱਧਾ ਫੂਡ ਤੇ ਚੱਲਦੇ ਹਾਂ ਅੱਜ।
ਬਿਲਕੁਲ ਜੀ।
ਤੇ ਤੁਹਾਨੂੰ ਆਈਡੀਆ ਕਿਵੇਂ ਆਇਆ ਵੀ ਦੇਸੀ ਘਿਓ ਵਾਲੀ ਜਿਹੜੀ ਆਪਾਂ ਚਾਂਪ ਬਣਾਈਏ?
ਹਾਂਜੀ,
ਲੋਕੀ ਦੇਸੀ ਘਿਓ ਵਾਲਾ ਸਾਗ ਖਾਂਦੇ ਆ, ਸਬਜ਼ੀ 'ਚ ਦੇਸੀ ਘਿਓ ਪਾ ਕੇ ਖਾਂਦੇ ਆ, ਰੋਟੀਆਂ ਤੇ ਦੇਸੀ ਘਿਓ ਲਾ ਕੇ ਖਾਂਦੇ, ਤੁਸੀਂ ਚਾਂਪ 'ਚ ਲਿਆਂਦਾ, ਲੋਕੀ ਤਾਂ ਮੱਖਣ ਨਾਲ ਬਣਾਈ ਜਾਂਦੇ ਆ।
ਅੱਛਾ ਜੀ। ਹਾਂਜੀ ਭਾਜੀ, ਮੱਖਣ ਵਾਲਾ ਵੀ ਸਕੈਮ ਹੀ ਆ। ਹੁਣ ਸਾਡੀ ਫੂਡ ਲਾਈਨ ਆ, ਅਸੀਂ ਦੱਸਦੇ ਹਾਂ, ਮੰਨ ਕੇ ਚੱਲੋ ਅੱਧਾ ਕਿਲੋ ਮੱਖਣ ਲੱਗਦਾ, ਠੀਕ ਹੈ, ਸੌ ਗ੍ਰਾਮ ਉਹਨਾਂ ਨੇ ਅਮੂਲ ਪਾਣਾ, ਇੰਨੀ ਕੁ ਡੱਬੀ ਜਾਂਦੀ ਆ ਛੋਟੀ ਜਿਹੀ, ਉਹਨਾਂ ਨੇ ਪਾ ਦੇਣੀ ਆ, ਨਾਲ ਹੀ ਰਾਗ ਗੋਲਡ ਪਾ ਦੇਣਾ, ਸੱਟ ਦੇਣਾ ਬਸ।
ਹੂੰ, ਅੱਛਾ,
ਤੁਹਾਨੂੰ ਤਾਂ ਐ ਮੈਂ ਦੋਨੋਂ ਖੋਲੀ ਰੱਖ ਦਾਂਗਾ, ਐ ਤੁਹਾਨੂੰ ਲੱਗਣਾ ਯਾਰ ਆਹ ਓਰੀਜਨਲ ਆ, ਆਹ ਜਾਲੀ ਆ।
ਹੂੰ,
ਟੋਟਲ ਇਹੀ ਆ ਭਾਜੀ, ਯਕੀਨ ਮੰਨੋ ਇੰਨਾ ਸਕੈਮ ਆ।
ਐਨ ਇੰਨਾ ਸਕੈਮ ਹੈ।
ਯਾਨੀ ਕਿ
ਇਹ ਇਹ ਰਿਐਲਿਟੀ ਆ। ਤੇ ਇੱਕ ਹੋਰ ਮੈਂ ਚੀਜ਼ ਤੁਹਾਨੂੰ ਦੂਰ ਕਰਨਾ ਚਾਹੁੰਦਾ ਆ ਤੁਹਾਡੇ ਥਰੂ, ਜਿਹੜੇ ਵੀ ਲੋਕ ਲੁਧਿਆਣੇ 'ਚ, ਆਪਾਂ ਲੁਧਿਆਣੇ 'ਚ ਕਹਿ ਲਈਏ, ਦਿੱਲੀ 'ਚ ਕਹਿ ਲਈਏ ਕਿ ਅਸੀਂ ਪਿਓਰ ਚਾਂਪ ਵੇਚਦੇ ਹਾਂ, ਸੋਇਆਬੀਨ ਹੀ ਹੁੰਦਾ ਵਾ, ਐਦਾਂ ਨਹੀਂ ਆ ਜੀ।
ਹੂੰ ਹੂੰ ਅੱਛਾ,
ਸਾਰੀ ਸੇਮ ਹੁੰਦੀ ਆ, ਸਾਰੀ ਹੀ ਸੇਮ ਹੁੰਦੀ ਆ। ਉਹ ਜਾਂ ਤਾਂ ਫਿਰ ਅਲੱਗ ਫੈਕਟਰੀ ਲਾ ਕੇ ਬੈਠੇ ਆ ਤੇ ਅਲੱਗ, ਜਾਂ ਤਾਂ ਫਿਰ ਕੁਛ ਹੋਰ ਕਨਸੈਪਟ ਆ।
ਮੈਦਾ ਰਲੇ। ਤੇ ਤੁਸੀਂ ਸਾਨੂੰ ਗੱਲ ਦੱਸਦੇ ਸੀ ਵੀ ਜਿਹੜੀ ਚਾਂਪ ਹੈ, ਇਹ ਜਿਹੜੀ ਜਿਹੜਾ ਪਾਸਾ ਇਹਦਾ ਸਿੱਕਦਾ ਜਾਂ ਕਹਿ ਲਓ ਵੀ ਜਿਹੜਾ ਤੰਦੂਰ ਵਾਲੀ ਸਾਈਡ ਤੇ ਜਾਂਦਾ, ਤੁਸੀਂ ਲੋਕੀ ਜਿਹੜਾ ਵੀ ਹੈ ਮੈਰੀਨੇਸ਼ਨ ਲਾਉਂਦੇ, ਤੁਸੀਂ ਕਿਸ ਚੀਜ਼ ਦੀ ਮੈਰੀਨੇਸ਼ਨ ਲਾਉਂਦੇ ਹੋ?
ਹਾਂਜੀ,
ਉਹ ਤੁਸੀਂ ਦੱਸ ਰਹੇ ਸੀ ਕੁਛ ਖਾਸ।
ਮੈਂ ਅਸੀਂ ਸਰ ਮਗਜ ਮਗਜ ਵਰਤਦੇ ਹਾਂ, ਖਰਬੂਜੇ ਦੇ ਬੀਜ ਵਰਤਦੇ ਤੇ ਕਾਜੂ ਵਰਤਦੇ ਹਾਂ।
ਹੂੰ
ਹੁਣ ਬਾਕੀ ਜਿਹੜੀ ਜਨਤਾ ਵਰਤਦੀ ਆ, ਉਹ ਮੂੰਗਫਲੀ ਵੀ ਵਰਤਦੀ ਆ।
ਅੱਛਾ।
ਇਹ ਹਰ ਚੀਜ਼ ਦੀ ਦੋਨੋਂ ਸਾਈਡ ਹੁੰਦੀਆਂ ਨਾ, ਇੱਕ ਪ੍ਰੀਮੀਅਮ ਸਾਈਡ ਹੋ ਗਈ, ਇੱਕ ਚੀਪ ਸਾਈਡ ਹੋ ਗਈ, ਉਹ ਚੀਜ਼ ਆ।
ਹੂੰ ਹੂੰ ਹੂੰ
ਤੇ ਮੈਂ ਜਿਹੜੀ ਜਨਤਾ ਮੈਨੂੰ ਦੇਖਦੀ ਹੈ ਸ਼ੁਰੂ ਤੋਂ, ਮੈਨੇ ਮੇਰਾ ਚਾਰ ਸਾਲ ਹੋ ਗਏ ਕੰਮ ਕਰਦੇ ਨੂੰ, ਮੈਂ ਨਾ ਅਰਾਰੋਟ ਵਰਤੇ ਆਪਣੇ ਕੰਮ 'ਚ, ਡੁਪਲੀਕੇਸੀ ਮੈਂ ਵਰਤੀ ਨਹੀਂ ਅੱਜ ਤੱਕ। ਤੇ ਇਹੀ ਬਲੀਵ ਆ ਕਿ ਥੋੜਾ ਕਮਾ ਲਾਂਗੇ ਪਰ ਵਧੀਆ ਖਿਲਾ ਦਾਂਗੇ
ਕਿਆ ਬਾਤ ਹੈ। ਤੇ ਹੁਣ ਆਪਾਂ ਚਾਂਪ ਵੱਲ ਚੱਲਦੇ ਹਾਂ, ਮੇਕਿੰਗ ਦਿਖਾਓ ਇਹਦੀ ਵੀ ਸਾਡੀ ਆਡੀਅੰਸ ਨੂੰ ਵੀ ਪਤਾ ਲੱਗੇ ਵੀ ਜਿਹੜੀ ਦੇਸੀ ਘਿਓ ਵਾਲੀ ਚਾਂਪ ਹੈ ਉਹਦੀ ਮੇਕਿੰਗ ਕੀ ਹੈ, ਅਲੱਗ ਹੈ ਕਿ ਸੇਮ ਹੀ ਹੈ?
ਜੀ। ਹਾਂਜੀ ਭਾਜੀ, ਪਹਿਲੀ ਗੱਲ ਤਾਂ ਜਿਹੜੀ ਮੇਕਿੰਗ ਹੁੰਦੀ ਆ, ਇਹ ਬਣਦੀ ਆ, ਬਾਕੀ ਲਾਉਂਦੇ ਡਾਲਡਾ ਵੀ ਲੱਗ ਜਾਂਦਾ, ਕਿਉਂਕਿ ਦੋ ਘਿਓ ਦਾ ਦੋ ਕੰਮ ਆ, ਕ੍ਰਿਸਪੀਨੈਸ ਲਾਣੀ ਆ ਪਰ ਸੌਫਟ ਤਰੀਕੇ ਨਾਲ, ਠੀਕ ਹੈ।
ਹਾਂ ਹੂੰ ਠੀਕ ਹੈ, ਠੀਕ ਹੈ।
ਉਹ ਡਾਲਡਾ ਵੀ ਕਰ ਦਿੰਦਾ, ਘਿਓ ਵੀ ਕਰ ਦਿੰਦਾ, ਪਰ ਘਿਓ ਦਾ ਜੇ ਤੁਸੀਂ ਚਿਊ ਕਰੋਗੇ ਉਹਦਾ ਅਲੱਗ ਹੀ ਫਲੇਵਰ ਆ ਜੀ, ਤਾਂ ਹੀ ਕਰਕੇ ਉਹ ਮਹਿੰਗਾ, ਸੱਤ ਗੁਣਾ ਮਹਿੰਗਾ।
ਕਿਆ ਬਾਤ, ਸਹੀ ਹੈ, ਸਹੀ ਹੈ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ।
ਬਿਲਕੁਲ ਸਰ।
ਪੈਨ 'ਚ ਜਿਹੜੀ ਆਪਣੀ ਚਾਂਪ ਆ ਚੁੱਕੀ ਹੈ, ਸਭ ਤੋਂ ਪਹਿਲਾਂ ਆ ਗਏ ਪਿਆਜ਼।
ਜੀ ਸਰ। ਹਾਂਜੀ,
ਕਿਆ ਬਾਤ ਹੈ ਜੀ, ਪਿਆਜ਼ ਵੀ ਐਨ ਲੱਛੇਦਾਰ ਪਿਆਜ਼ ਕੱਟੇ ਹੋਏ ਗੋਲ ਗੋਲ ਵਧੀਆ ਤਰੀਕੇ ਵਾਲੇ। ਇਹ ਭਾਜੀ ਕੀ ਚੀਜ਼ ਆ ਗਈ?
ਇਹ ਮਿੰਟ ਸੌਸ ਆ ਸਰ,
ਇਹ ਆਪ ਤਿਆਰ ਕੀਤੀ ਹੋਈ ਹੈ ਜੀ?
ਆਪ ਹੀ ਮਿਲ ਕਰਦੇ ਆ ਸਰ, ਬਾਹਰੋਂ ਤਾਂ ਕੀ ਕਰਨਾ ਆ ਜੀ। ਘਿਓ ਆ ਪ੍ਰੋਪਰ, ਜਿਹੜੇ ਕਮੈਂਟ ਕਰਕੇ ਦੱਸਦੇ ਆ ਕਿ ਘਿਓ ਨਹੀਂ ਹੈਗਾ, ਜਾਂ ਤਾਂ ਤੁਸੀਂ ਪੰਜਾਬ 'ਚ ਨਹੀਂ ਹਨੇ ਜਾਂ ਤਾਂ ਫਿਰ ਕੰਮ ਢਿੱਲਾ ਹੀ ਆ।
ਇਹ ਯਾਨੀ ਕਿ ਰਾਜ ਹੈ ਜਿਹੜਾ ਇਹਦੇ ਪਿੱਛੇ ਵੀ, ਜਿਹਦਾ ਨਾਮ ਹੈ ਦੇਸੀ ਘਿਓ ਵਾਲੀ ਚਾਂਪ, ਉਹ ਮੇਨ ਇੰਗਰੀਡੀਐਂਟ ਆ ਗਿਆ ਹੁਣ ਨਾ।
ਉਹੀ ਆ ਸਰ। ਹਾਂਜੀ
ਗੈਸ ਚਲਾਤਾ, ਹੁਣ ਇਹਦਾ ਤੜਕਾ ਲਾਇਆ ਜਾਊ ਇੱਕ ਹਿਸਾਬ ਨਾਲ ਕਹਿ ਲਈਏ ਆਪਾਂ।
ਬਿਲਕੁਲ ਜੀ। ਇਹ ਮੱਠੀ ਮੱਠੀ ਰਲਣੀ ਆ ਭਾਜੀ,
ਅੱਛਾ ਜੀ, ਓਏ ਹੋਏ ਹੋਏ, ਕਿਆ ਬਾਤ। ਤੁਸੀਂ ਸਕਿੱਲ ਚੈੱਕ ਕਰ ਸਕਦੇ ਹੋ ਵੀ ਪਤਾ ਲੱਗਦਾ ਵੀ ਹਾਂ ਵੀ ਚਾਰ ਸਾਲ ਦਾ ਐਕਸਪੀਰੀਅੰਸ ਹੈਗਾ ਤਾਂ ਹੀ ਖਚਾ ਖਚ ਚੱਲਦਾ ਹੈ ਜਿਹੜਾ।
ਅੰਬਰਸਰੀਆ ਨਾਂ ਨਹੀਂ ਹੈਗਾ ਕੰਮ ਜੀ। ਉੱਠ ਗਈ ਭਾਜੀ ਖੁਸ਼ਬੂ,
ਖੁਸ਼ ਖੁਸ਼ਬੂ ਭਾਈ ਬਹੁਤ ਜ਼ਬਰਦਸਤ ਆ ਰਹੀ ਹੈ, ਆਪਾਂ ਕੈਮਰੇ ਦੱਸ ਨਹੀਂ ਸਕਦੇ ਵੀ ਕਿ ਇੰਨੀ ਜਿਹੜੀ ਜ਼ਬਰਦਸਤ ਵੀ ਕਹਿ ਲਓ ਖੁਸ਼ਬੂ ਜਿਹੜੀ ਹੈ ਮਸਾਲੇ ਦੀ, ਦੇਸੀ ਘਿਓ ਦੀ, ਕਿਉਂਕਿ ਦੇਸੀ ਘਿਓ ਦੀ ਇੱਕ ਅਲੱਗ ਹੀ ਖੁਸ਼ਬੂ ਹੁੰਦੀ ਹੈ,
ਏਦਾਂ ਹੀ ਆਈ। ਦੇਸੀ ਘਿਓ ਤਾਂ ਅਲੱਗ ਹੀ ਹੈ ਭਾਜੀ।
ਉਹਦੀ ਕੋਈ ਰੀਸ ਨਹੀਂ ਹੁੰਦੀ।
ਦੇਸੀ ਘਿਓ ਦੀ ਡੁਪਲੀਕੇਸੀ ਉਹੀ ਗੱਲ ਕਰਦੇ ਜਿਨ੍ਹਾਂ ਨੂੰ ਪਚਦਾ ਨਹੀਂ।
ਸਹੀ ਗੱਲ, ਸਹੀ ਗੱਲ ਹੈ।
ਇਹ ਹੁਣ ਕਰੀਮ ਆ ਗਈ। ਉਹ ਕਰੀਮ ਵੀ ਰੱਜ ਰੱਜ ਕੇ ਆ ਰਹੀ ਵੀ, ਇਹ ਨਹੀਂ ਕੰਜੂਸੀ ਕਿਸੇ ਗੱਲ ਹੋਣੀ।
ਠੀਕ ਐਦਾਂ ਹੀ ਬਣਨਾ ਭਾਜੀ ਮੈਂ ਆਫ ਕੈਮਰਾ ਤੋਂ ਐਦਾਂ ਹੀ ਹੈ ਜੀ।
ਐਵੇਂ ਨਹੀਂ ਕਹਿੰਦੇ ਅੰਮ੍ਰਿਤਸਰੀਆਂ ਦੇ ਦਿਲ ਖੁੱਲੇ ਹੁੰਦੇ ਆ। ਓਏ ਹੋਏ।
ਮੈਂ ਹੁਣ ਇਹ ਮੱਠੀ ਮੱਠੀ ਇਹ ਰਲਣੀ ਆ, ਤੁਸੀਂ ਦੇਖੋਗੇ ਇਹ ਇਹ ਐਦਾਂ ਹਲਕੀ ਹਲਕੀ ਜਿੱਦਾਂ ਪੱਕੀ ਜਾਊਗੀ ਨਾ, ਇਹਨੇ ਯੈਲੋ ਹੁੰਦੇ ਜਾਣਾ, ਵਾਈਟ ਤੋਂ ਯੈਲੋ ਹੋ ਜਾਊਗੀ।
ਹਾਂਜੀ, ਅੱਛਾ ਜੀ।
ਇਹ ਇਹੀ ਘਿਓ ਆ ਭਾਜੀ। ਹੁਣ ਜਦ ਬਾਹਰ ਪੱਕ ਜਾਣਾ ਸਮਾਨ ਨੂੰ ਛੱਡ ਦੇਣਾ ਬਸ।
ਯਾਨੀ ਕਿ ਇਹਦਾ ਰੋਗਨ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਰੋਗਨ ਥੋੜਾ ਜਿਹਾ।
ਹਾਂ ਹਾਂ, ਆਹ ਦੇਖੋ ਗੋਲਡਨ ਹੋਣੀ ਸਟਾਰਟ ਹੋ ਗਈ ਥੱਲੇ ਜੀ,
ਹੂੰ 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 ਓਏ ਹੋਏ ਹੋਏ, ਯਾਨੀ ਕਿ ਪ੍ਰੋਪਰ ਘੈਂਟ ਚੀਜ਼ ਆ।
ਪ੍ਰੋਪਰ ਭਾਜੀ।
ਓਏ, ਗੱਲਬਾਤ ਪੂਰੀ ਸ਼ਾਨਦਾਰ ਆ।
ਵਧੀ ਜਾਣੀ ਹੈ, ਵਧੀ ਜਾਣੀ ਇਹਦੀ ਸ਼ਾਈਨ ਹੁਣ।
ਬਈ ਇਹ ਸ਼ੁਰੂ ਕੀਤੇ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਤੇ?
ਮੈਂ ਤਾਂ ਭਾਜੀ ਹਲੇ ਹੀ ਲਾਈ ਆ, ਮੇਰਾ ਕਨਸੈਪਟ ਸੀਗਾ ਲਾਵਾਂ ਲਾਵਾਂ ਲਾਵਾਂ। ਮੇਰਾ ਦਿਨ ਦਾ ਕੰਮ ਇੰਨਾ ਤੇਜ਼ ਸੀ, ਮੈਨੂੰ ਰਾਤ ਨੂੰ ਨਹੀਂ ਵੇਲ ਸੀ।
ਅੱਛਾ ਜੀ।
ਤੇ ਫਿਰ ਮੇਰਾ ਜਿਹੜਾ ਮੁੰਡਾ ਕੰਮ ਵਾਲਾ ਉਹ ਕਹਿੰਦਾ ਤੂੰ ਲਾ, ਰਾਤ ਦਾ ਤੂੰ ਦੇਖ ਲਈ, ਦਿਨ ਦਾ ਮੈਂ ਦੇਖ ਲਾਂ।
ਹੂੰ,
ਤਾਂ ਮੈਂ ਲਾਈ ਆ।
ਅੱਛਾ, ਯਾਨੀ ਕਿ ਹੁਣ ਰਲ ਮਿਲ ਕੇ ਕੰਮ ਹੋ ਰਿਹਾ।
ਰਲ ਮਿਲ ਕੇ ਕੰਮ ਹੋ ਰਿਹਾ ਜੀ, ਬਸ ਇਹੀ ਸੋਚ ਲਓ
ਦੇਸੀ ਘਿਓ ਵਾਲੀ ਚਾਂਪ ਦਾ ਆਈਡੀਆ ਕਿੱਥੋਂ?
ਭਾਜੀ। ਆਪਣੇ ਬੜੇ ਕਰੀਬੀ ਨੇ, ਵਲੌਗਰ ਹੀ ਨੇ, ਠੀਕ ਹੈ।
ਅੱਛਾ ਜੀ।
ਮੈਂ ਉਹਨਾਂ ਨਾਲ ਗੱਲ ਕਰ ਰਿਹਾ ਸੀਗਾ, ਮੈਂ ਕਿਹਾ ਭਾਜੀ ਇੱਦਾਂ ਚਾਂਪ ਮੈਂ ਸਟਾਰਟ ਕਰਨੀ ਆ, ਤੇ ਕਹਿੰਦੇ ਕੋਈ ਨਹੀਂ ਭਾਜੀ ਮੈਂ ਸ਼ੂਟ ਓਕੇ ਕਰ ਦਾਂਗਾ ਤੁਹਾਡਾ, ਕੋਈ ਚੱਕਰ ਨਹੀਂ, ਪਾ ਜਾਂਗੇ।
ਹੂੰ ਹੂੰ
ਫਿਰ ਉਹਨਾਂ ਦਾ ਮੈਨੂੰ ਬੈਕ ਕਾਲ ਆਇਆ, ਕਹਿੰਦਾ ਚਾਂਪ ਤਾਂ ਭਾਜੀ ਬਾਕੀ ਸਾਰੇ ਵੇਚਦੇ ਆ, ਤੁਸੀਂ ਦੇਸੀ ਘਿਓ ਚਾਂਪ ਕਿਉਂ ਨਹੀਂ ਲਾਉਂਦੇ?
ਓਕੇ।
ਉਧਰੋਂ ਨਿਕਲਿਆ ਸਰ ਇਹ ਕਨਸੈਪਟ। ਆ ਲਓ ਭਾਜੀ, ਇਹ ਹਲਕੀ ਹਲਕੀ ਦੇਖੋ ਤੁਸੀਂ ਗੋਲਡਨ ਮਾਰਦੀ ਹੈ ਸ਼ਕਲ ਪਹਿਲਾਂ ਹੀ।
ਓਏ ਹੋਏ ਹੋਏ, ਕਿਆ ਸਿਜ਼ਲ ਕਰ ਰਿਹਾ
ਆਹ ਦੇਖੋ ਘਿਓ ਹੀ ਆ ਆਹ ਸਾਰਾ
ਕੱਲੇ ਕੱਲੇ ਪਾਰਟ ਚੋਂ ਜਿਹੜਾ ਇਹ ਦੇਸੀ ਘਿਓ।
ਚਾਂਪ। ਹਾਂਜੀ ਹਾਂਜੀ ਭਾਜੀ, ਇਹਦੀ ਕਰੀਮ ਨਾ ਪੱਕੀ ਹੋਈ ਆ। ਬਾਕੀ ਜਿਹੜੀ ਬੰਦੇ ਆ ਹੁਣ ਕਰੀਮ ਪਕਾਨੇ ਆ, ਪਕਾਣੀ ਨਹੀਂ ਉਹਨਾਂ ਨੇ, ਉਹਨੂੰ ਦਿਖਾਣੀ ਕਿ ਮੈਂ ਤੁਹਾਨੂੰ ਕਰੀਮ ਵਾਲੀ ਚਾਂਪ ਦੇ ਰਿਹਾ ਜੀ ਬਸ।
ਹੂੰ ਉਹਨੇ ਬਸ ਐ
ਆਹ ਤੇ ਕੱਚੀ ਜੀ ਫੜਾ ਦੇਣੀ ਲੋਕਾਂ ਨੇ, ਕਰਾਮ ਚਾਂਪ ਭਾਜੀ, ਚਾਂਪ ਚਾਂਪ ਹੀ ਚਾਂਪ ਬਸ। ਹੁਣ ਕਰਨੀ ਆਪਾਂ ਦੀ ਪਲੇਟਿੰਗ ਭਾਜੀ ਸੋਹਣੀ
ਇਹ ਪਲੇਟਿੰਗ ਆ ਗਈ। ਓਏ ਹੋਏ, ਕਿਆ ਰੰਗਤ ਆਈ ਹੈ ਯਾਰ ਇਹਦੀ ਤੇ ਕਿਆ ਖੁਸ਼ਬੂ ਹੈ।
ਐਦਾਂ ਹੀ ਆ ਭਾਈ, ਖੁਸ਼ਬੂ ਨੇ ਚਾਰ ਚੰਨ ਲਾ ਦੇਣੇ ਇਹਦੇ।
ਕੋਈ ਇਹਦਾ ਕੋਈ ਇਹਦੇ ਚ ਰੰਗ ਨਹੀਂ ਵਰਤਿਆ।
ਕੋਈ ਨਹੀਂ ਭਾਜੀ,
ਉੱਪਰ ਆ ਗਈ ਮੇਥੀ, ਕਿਆ ਬਾਤ ਹੈ।
ਬਿਲਕੁਲ ਭਾਜੀ।
ਮੇਥੀ ਕੋਈ ਨਹੀਂ ਪਾਉਂਦੇ, ਤੁਸੀਂ ਮੇਥੀ ਵੀ ਪਾ ਰਹੇ।
ਮੈਂ ਤਾਂ ਭਾਜੀ ਬਹੁਤ ਕੁਛ ਪਾਉਣ ਨੂੰ ਫਿਰਦਾ ਇਹ 'ਚ।
ਕਰੀਮ ਵੀ, ਕਿਆ ਬਾਤ ਹੈ, ਕਿਆ ਬਾਤ।
ਆ ਚੱਕੋ ਜੀ।
ਕਰੀਮ ਆ ਗਈ, ਮੇਥੀ ਆ ਗਈ, ਜਿਹੜੇ ਕੋਈ ਚੀਜ਼ ਪਾ ਨਹੀਂ ਰਿਹਾ ਲੋਕ। ਲੋਕੀ ਉੱਪਰ ਘਿਓ ਪਾ ਦਿੰਦੇ ਆ, ਮੱਖਣ ਪਾ ਦਿੰਦੇ ਆ। ਇਹ ਹਰੀ ਚਟਨੀ ਆ ਗਈ ਜਿਹੜੀ ਸਪੈਸ਼ਲ ਖੁਦ ਬਣਾਈ ਹੋਈ ਹੈ। ਬਈ ਇਹ ਬਣਦੀ ਕਿਸ ਚੀਜ਼ ਦੀ ਆ?
ਕਿਹੜੀ ਭਾਜੀ?
ਆ ਹਰੀ ਚਟਨੀ ਜਿਹੜੀ।
ਇਹ ਭਾਜੀ ਦਹੀਂ ਦੀ ਬਣਦੀ ਆ ਤੇ ਪੁਦੀਨਾ ਵੀ ਪੈਂਦਾ ਤੇ ਆਪਣੀ ਉਹ ਕਾਲਾ ਨੂਨ ਪੈਂਦਾ ਤੇ ਆਪਣਾ ਧਨੀਆ।
ਹੂੰ ਤੇ ਬਾਈ ਹੁਣ ਚਾਂਪ ਆਪਣੀ ਤਿਆਰ ਹੈ ਜੀ?
ਬਿਲਕੁਲ ਸਰ, ਬਿਲਕੁਲ ਰੈਡੀ ਆ।
ਤੇ ਇਹਨੂੰ ਖਾਣ ਵਾਸਤੇ ਆਣਾ ਕਿੱਥੇ ਪਏਗਾ?
ਭਾਜੀ Firozpur road near Yes Bank, ਬਿਲਕੁਲ ਯੈਸ ਬੈਂਕ ਆਪਾਂ ਖੜੇ ਆ।
ਤੇ ਇਹਦੀ ਟਾਈਮਿੰਗਸ ਕੀ ਰਹੇਗੀ ਆਪਣੀ?
ਸਰ ਟਾਈਮਿੰਗ ਰਹੇਗੀ ਆਪਣੀ ਸਵੇਰੇ ਬਾਰਾਂ ਤੋਂ ਵਜੇ ਤੋਂ ਲੈ ਕੇ ਰਾਤੀ ਗਿਆਰਾਂ ਵਜੇ ਤੱਕ ਜੀ।
ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਕੀ ਰਹੇਗਾ?
ਭਾਜੀ ਇਹ ਹਾਫ ਆ, ਹਾਫ 'ਚ ਤੁਸੀਂ ਕੁਆਂਟੀਟੀ ਦੇਖ ਸਕਦੇ ਹੋ। ਹਾਫ ਆਪਣੀ ਫੁੱਲ ਵਰਗੀ ਆ ਤੇ ਫੁੱਲ ਤਾਂ ਤੁਸੀਂ ਸੋਚੋ ਹਾਫ ਸੌ ਦੀ ਆ ਤੇ ਫੁੱਲ ਦੋ ਸੌ ਦੀ ਆ ਜੀ।
ਬਿਲਕੁਲ।
ਤੇ ਚਾਂਪ ਬਹੁਤ ਸੌਫਟ ਹੈ, ਜਦੋਂ ਆਪਾਂ ਟੂਥਪਿਕ ਚੱਕ ਰਹੇ ਹਾਂ ਨਾ, ਉਹਦੇ 'ਚ ਗੱਲਬਾਤ ਬਹੁਤ ਯੈਸ ਲੱਗ ਰਹੀ ਹੈ। ਤੇ ਹੁਣ ਆਓ ਹੁਣ ਆਪਾਂ ਟੇਸਟ ਕਰਦੇ ਦਾ ਰਿਵਿਊ ਕਰਾਂਗੇ। ਚਲੋ ਹਾਂ, ਆਪਾਂ ਕਰਦੇ ਹਾਂ ਟੇਸਟ ਇਹਨੂੰ। ਤੇ ਚਾਂਪ ਆਪਣੀ ਬਣ ਕੇ ਤਿਆਰ ਹੈ। Let's have a bite. ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਸੋਹਣੀ ਲੱਗ ਰਹੀ ਹੈ। ਜਿਹੜੇ ਇਹਦੇ ਫਲੇਵਰਸ ਆ ਉਹਦਾ ਕੋਈ ਜਵਾਬ ਨਹੀਂ, ਵੀ ਕਹਿ ਲਓ ਜਿਹੜੇ ਅਲੱਗ ਲੈਵਲ, ਜਿਹੜੇ ਆਪਾਂ ਕਹਿ ਰਹੇ ਨਾ ਹਾਈ ਲੈਵਲ ਦੇ ਫਲੇਵਰ ਹੁੰਦੇ ਆ, ਉਹ ਆ ਰਹੇ ਮੂੰਹ ਦੇ ਵਿੱਚ। ਕੱਲੇ ਕੱਲੇ ਮਸਾਲੇ ਦਾ ਪਤਾ ਲੱਗ ਰਿਹਾ ਵੀ ਹਾਂ ਜਿਹੜੀ ਪਿਓਰਿਟੀ ਵਰਤੀ ਹੋਈ ਆ। ਜਿਹੜੀ ਕਸੂਰੀ ਮੇਥੀ ਪਈ ਸੀ ਉਹਦਾ ਵੀ ਰਿਚ ਟੇਸਟ ਆ ਰਿਹਾ। ਜਿਹੜੀ ਕਰੀਮ ਹੁੰਦੀ ਕੱਚੇਪਨ ਦਾ ਕੋਈ ਟੇਸਟ ਨਹੀਂ ਹੈਗਾ। ਨਾਲੇ ਦੇਸੀ ਘਿਓ, ਜਿਹਦਾ ਨਾਮ ਹੀ ਤਾਂ ਦੇਸੀ ਘਿਓ ਵਾਲੀ ਚਾਂਪ ਹੈ, ਤੇ ਉਹ ਫਲੇਵਰ ਇਹ 'ਚ ਕੁੱਟ-ਕੁੱਟ ਕੇ ਭਰਿਆ ਹੋਇਆ। ਤੇ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਇੰਨੀ ਵਧੀਆ ਚਾਂਪ, ਤੁਹਾਨੂੰ ਆਉਣਾ ਪਵੇਗਾ ਅੰਮ੍ਰਿਤਸਰੀਆਂ ਦੇ ਯੈਸ ਬੈਂਕ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਕਾਰਟ ਲੱਗਦੀ ਆ। ਸਵੇਰੇ ਬਾਰਾਂ ਤੋਂ ਲੈ ਕੇ ਅੱਠ ਵਜੇ ਤੱਕ ਤੁਸੀਂ ਜ਼ਰੂਰ ਆਓ ਇੱਥੇ। ਤੇ ਇਦਾਂ ਦੀਆਂ ਹੋਰ ਯੂਨੀਕ ਫੂਡ ਆਈਟਮਸ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ।